ਦੋਸਤੋ, ਕਾਲਾ ਮਹਿਰ ਬੀੜ ਸਿੱਖਾਂ ਦੇ ਦਰਸ਼ਨ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਸ ਬੀੜ ਦੇ ਪਿਛਲੇ ਪਾਸੇ ਬੜੇ ਵਿਸ਼ਾਲ ਕੱਦ ਦੇ ਬੋਹੜ ਦੇ ਦਰਖਤ ਨੇ ਤੇ ਅਸੀਂ ਉਹਨਾਂ ਨੂੰ ਦੇਖਣ ਲਈ ਆ ਗਏ ਤੇ ਵਾਕਿਆ ਹੀ ਕਮਾਲ ਦੇ ਦਰਖਤ ਨੇ। ਤੁਸੀਂ ਦੇਖੋ। ਬੋਹੜ ਦੇ ਦਰਖਤ ਅਡੋਲਤਾ ਤੇ ਮਜ਼ਬੂਤੀ ਦਾ ਪ੍ਰਤੀਕ ਨੇ, ਜਿਸ ਦੀਆਂ ਜੜ੍ਹਾਂ ਧਰਤੀ ਵਿੱਚ ਡੂੰਘੀਆਂ ਨੇ ਤੇ ਡਾਲੀਆਂ ਅਸਮਾਨ ਨੂੰ ਛੂੰਹਦੀਆਂ ਨੇ। ਜਿਵੇਂ ਇਹ ਆਪਣੀ ਛਾਂ ਹੇਠ ਬੇਅੰਤ ਜੀਵਾਂ ਨੂੰ ਆਸਰਾ ਦਿੰਦੇ ਨੇ, ਉਸੇ ਤਰ੍ਹਾਂ ਇਹ ਦਾਤਰਤਾ ਅਤੇ ਮਮਤਾ ਦਾ ਸੰਕੇਤ ਵੀ ਦਿੰਦੇ ਨੇ। ਬੋਹੜ ਦੀਆਂ ਲੰਮੀਆਂ ਤੇ ਡੂੰਘੀਆਂ ਜੜ੍ਹਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦੀਆਂ ਨੇ ਜਿਵੇਂ ਕਿਸੇ ਬਜ਼ੁਰਗ ਨੇ ਆਪਣੇ ਸਾਰੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਿਆ ਹੋਵੇ। ਮੈਂ ਜਦੋਂ ਵੀ ਕਿਸੇ ਬੋਹੜ ਦੇ ਦਰਖਤ ਦੇ ਥੱਲੇ ਜਾਂਦਾ ਹਾਂ ਤਾਂ ਮੈਨੂੰ ਮੇਰੇ ਦਾਦੇ ਦੀ ਯਾਦ ਆ ਜਾਂਦੀ ਹੈ। ਹਰ ਬੋਹੜ ਮੈਨੂੰ ਮੇਰੇ ਦਾਦੇ ਦੀ ਤਰ੍ਹਾਂ ਲੱਗਦਾ ਹੈ। ਇੰਨੇ ਵੱਡੇ ਪਰਿਵਾਰ ਨੂੰ ਬੋਹੜ ਦੀ ਤਰ੍ਹਾਂ ਸੰਭਾਲ ਕੇ ਰੱਖਿਆ। ਤੇ ਜਦੋਂ ਮੈਂ ਬੀੜ ਸਿੱਖਾਂ ਪਿੰਡ ਵਿੱਚ ਪਹੁੰਚਿਆ ਤੇ ਕਾਲਾ ਮਹਿਰ ਵਿਖੇ ਗਿਆ ਤਾਂ ਉੱਥੋਂ ਦੇ ਪ੍ਰਬੰਧਕ ਬਾਈ ਜੈਲਾ ਹੋਰਾਂ ਨੇ ਮੈਨੂੰ ਦੱਸਿਆ ਕਿ ਇਸ ਬੀੜ ਦੇ ਪਿਛਲੇ ਪਾਸੇ ਬੋਹੜ ਦੇ ਵਿਸ਼ਾਲ ਦਰਖਤ ਨੇ। ਤਾਂ ਮੈਂ ਕੱਚੇ ਰਾਹਾਂ ਦੇ ਵਿੱਚ ਦੀ ਹੁੰਦਾ ਹੋਇਆ ਉਹਨਾਂ ਬੋਹੜ ਦੇ ਵਿਸ਼ਾਲ ਦਰਖਤਾਂ ਨੂੰ ਦੇਖਣ ਦੇ ਲਈ ਪਹੁੰਚ ਗਿਆ। ਜਿੰਨਾ ਵੱਡਾ ਇਹ ਬੋਹੜ ਦਾ ਦਰਖਤ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਹੈ। ਇਸ ਬੋਹੜ ਦਾ ਪੇਡੇ ਦੀ ਜੇ ਗੱਲ ਕਰੀਏ ਤਾਂ ਘੱਟ ਤੋਂ ਘੱਟ 100 ਫੁੱਟ ਚੌੜਾ ਹੋਵੇਗਾ ਤੇ ਅੱਗੇ ਜਿਹੜੀਆਂ ਦਾੜ੍ਹਾਂ ਦੇ ਵਿੱਚੋਂ ਟਾਹਣੇ ਬਣ ਗਏ, ਉਹਨਾਂ ਦਾ ਤਾਂ ਕਹਿਣਾ ਹੀ ਕਿਆ ਹੈ।
ਹਾਲਾਂਕਿ ਬੋਹੜਾਂ ਦੇ ਬਾਰੇ ਮੈਂ ਸੁਣਿਆ ਕਿ ਕਈ ਕਈ ਕਿੱਲਿਆਂ ਤੱਕ ਫੈਲ ਜਾਂਦੇ ਨੇ, ਪਰ ਇਹ ਬੋਹੜ ਵੀ ਬਹੁਤ ਫੈਲਿਆ ਹੋਇਆ ਹੈ ਤੇ ਬੜਾ ਵਿਸ਼ਾਲ ਹੈ। ਕਦੇ ਬੀੜ ਸਿੱਖਾਂ ਪਿੰਡ ਵਿੱਚ ਆਓ ਤੇ ਬਾਬਾ ਕਾਲਾ ਮਹਿਰ ਦੇ ਡੇਰੇ ਦੇ ਪਿਛਲੇ ਪਾਸੇ ਜਾ ਕੇ ਕੁਝ ਸਮਾਂ ਇਸ ਵਿਸ਼ਾਲ ਬੋਹੜ ਦੇ ਦਰਖਤ ਦੇ ਥੱਲੇ ਵੀ ਗੁਜ਼ਾਰ ਕੇ ਦੇਖਿਓ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਵੇਗਾ ਜਿਵੇਂ ਤੁਸੀਂ ਆਪਣੇ ਦਾਦੇ ਦੀ ਗੋਦ ਦੇ ਵਿੱਚ ਬੈਠੇ ਹੋਵੋ। ਮੈਨੂੰ ਇਹ ਸੀਨ ਹਮੇਸ਼ਾ ਯਾਦ ਰਹੇਗਾ।